ਗੱਜ ਚਾਰਕ ਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ ਸ਼ਹੀਦਾਂ ਨੂੰ।
ਪਿੰਡ ਜਿੱਥੇ ਗੁਰੂ ਦੀਆਂ ਲਾਡਲੀਆਂ ਫੌਜਾਂ ਪਹੁੰਚੀਆਂ।
ਇੱਕ ਮਿੰਟ, ਇੱਧਰ ਕੈਮਰਾ ਮਾਰਿਓ। ਆ ਆ ਕੀ ਲਿਖਿਆ ਸਰ ਆ ਬੋਰਡ ਤੇ? ਉੱਨੀ ਸੌ ਛਿਆਨਵੇਂ।
ਦੋ ਤਿੰਨ ਸਾਲ ਮਕਾਨ ਬਣਦੇ ਨੂੰ ਵੀ ਲੱਗ ਅੱਠ ਲੱਗੇ ਅੱਠ ਸਾਲ ਪਹਿਲਾਂ ਮਕਾਨ ਅੱਠ ਸਾਲ ਪਹਿਲਾਂ
ਤੇ ਪਲਾਸਟਰ ਬਾਅਦ ਚ ਕੀਤਾ, ਉੱਨੀ ਸੌ ਛਿਆਨਵੇਂ ਆ ਗਿਆ। ਉਦੋਂ ਦਾ ਮਕਾਨ ਆ ਸਾਡੇ ਪਾਏ ਵੇ।
ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨਾ ਦਲ, ਪੰਜਵਾਂ ਨਿਸ਼ਾਨ ਸਿੰਘ ਸਾਹਿਬ ਜਥੇਦਾਰ ਬਾਬਾ ਜੀ ਬਾਬਾ ਮੇਜਰ ਸਿੰਘ ਸੋਢੀ ਨਨਕਾਣਾ ਸਾਹਿਬ ਵਾਲੇ ਮੌਜੂਦਾ ਮੁਖੀ ਦਾਸ ਸੇਵਾਦਾਰ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਤੋਂ ਜਥੇਦਾਰ ਮੁਕਤਸਰ ਸਾਹਿਬ ਜਸਵੰਤ ਸਿੰਘ।
ਹਾਂਜੀ।
ਦੇਖੋ ਜੀ, ਅਸੀਂ ਤੁਹਾਡੇ ਕੋਲ ਇਸ ਲਈ ਪਹੁੰਚੇ ਹਾਂ ਕਿ ਸੋਸ਼ਲ ਮੀਡੀਆ ਤੇ ਅਸੀਂ ਵੀਡੀਓ ਵੇਖ ਕੇ ਬੀਬੀ ਦੇ ਨਾਲ ਜੋ ਕਕਾਰਾਂ ਦੀ ਬੇਅਦਬੀ ਹੋਈ ਆ, ਉਹਦੇ ਲਈ ਅਸੀਂ ਵੀਡੀਓ ਅਪਲੋਡ ਕੀਤੀ ਹੋਈ ਸੀ, ਕਿਉਂਕਿ ਪੰਥ ਦੇ ਸਾਨੂੰ ਕਾਰਜ ਹੋਰ ਵੀ ਬਹੁਤ ਆ।
ਹਾਂਜੀ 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 ਹਾਂਜੀ
ਉਹਦੇ 'ਚ ਅਸੀਂ ਬੇਨਤੀ ਪ੍ਰਸ਼ਾਸਨ ਨੂੰ ਕੀਤੀ ਸੀ ਕਿ ਜੈ ਕਰੋ ਸਹੀ ਆ, ਕਕਾਰਾਂ ਦੀ ਬੇਅਦਬੀ, ਉਹਦੇ ਤੇ ਐਕਸ਼ਨ ਲਿਆ ਜਾਵੇ ਤੇ ਉਹਦੇ ਤੇ ਧਾਰਾ ਲਾਈ ਜਾਵੇ।
ਹਾਂਜੀ ਹਾਂਜੀ।
ਫਿਰ ਉਹਦੇ 'ਚੋਂ ਤੁਹਾਡੇ ਤੇ ਕੱਲ ਸਾਡੇ ਦਲ ਪੰਥ ਤੇ ਟਿੱਪਣੀ ਠਾਈ ਗਈ ਆ, ਠੀਕ ਆ। ਉਹ ਅਸੀਂ ਤੁਹਾਡੇ ਕੋਲੇ ਪੈਂਡਿੰਗ ਆਉਣਾ ਸੀ ਇਨਵੈਸਟੀਗੇਸ਼ਨ ਕਰਨ ਕਿ ਤੁਸੀਂ ਵੀਡੀਓ ਦੇਖ ਕੇ ਸਾਨੂੰ ਚੇਤਾਵਨੀ ਦਿੱਤੀ ਆ ਕਿ ਇਕੱਲੇ ਬੈਠੇ ਗੱਲਾਂ ਮਾਰੀ ਜਾਂਦੇ ਆ। ਅੱਜ ਸਮੂਹ ਦਲ ਪੰਥ ਪਹੁੰਚਾ, ਹੋ ਸਕਦਾ ਅਸੀਂ ਇਦੋਂ ਵੱਧ ਆ ਜਾਈਏ, ਹੋ ਸਕਦਾ ਸਾਡੇ ਮਗਰ ਹੋਰ ਵੀ ਆਉਂਦੇ ਹੋਣ।
ਠੀਕ ਹੈ ਜੀ, ਠੀਕ।
ਉਸ ਦੇ ਲਈ ਅਸੀਂ ਤੁਹਾਡਾ ਸਪਸ਼ਟੀਕਰਨ ਲੈਣ ਆਏ ਆ ਵੀ ਉਹ ਬੀਬੀ ਦੇ ਨਾਲ ਕੁੱਟਮਾਰ ਹੋਈ ਆ, ਜੋ ਕਕਾਰਾਂ ਦੀ ਬੇਅਦਬੀ ਹੋਈ ਆ, ਹੋਈ ਆ ਜਾਂ ਨਹੀਂ?
ਹਾਂਜੀ ਮੇਰੀ ਗੱਲ ਮੇਰੀ ਗੱਲ ਹਾਂਜੀ, ਮੇਰੀ ਮੇਰੀ ਗੱਲ ਸੁਣੋ ਜੀ।
ਇੱਧਰ ਆ ਜਾਓ, ਇੱਧਰ ਸ਼ਾਸ਼- ਮੀਡੀਆ ਸਾਹਮਣੇ।
ਫੇਸ ਕਰ ਲਓ ਜੀ।
ਦਾਸ ਮੇਰਾ ਹਾਂਜੀ, ਮੇਰੇ ਮਤਲਬ ਫਾਦਰ ਸਾਹਿਬ ਵੀ ਅੰਮ੍ਰਿਤਧਾਰੀ ਹੈ, ਮੇਰੇ ਮਾਤਾ ਜੀ ਵੀ ਅੰਮ੍ਰਿਤਧਾਰੀ ਹੈ, ਮੇਰੀ ਸਿਸਟਰ ਇੱਥੇ ਰਹਿੰਦੀ ਹੈ, ਉਹ ਵੀ ਅੰਮ੍ਰਿਤਧਾਰੀ ਹੈ।
ਕੈਮਰੇ ਵੱਲ ਫੇਸ ਕਰ ਲਓ ਜੀ।
ਅਸੀਂ ਵੀ ਗੁਰੂ ਘਰ ਨੂੰ ਮੰਨਣ ਵਾਲੇ ਹਾਂ। ਫਿਰ ਮੈਂ ਪੜ੍ਹਿਆ ਲਿਖਿਆ ਹੈਗਾ, ਠੀਕ ਹੈ ਜੀ। ਮੇਰੇ ਬੇ- ਬੇਟੀ ਵੀ ਹੈ, ਬੇਟੇ ਵੀ ਹੈ। ਵੀ ਮੈਂ ਤੁਸੀਂ ਇਹ ਦੇਖੋ ਵੀ ਇੱਕ ਸਰਪੰਚ ਹੋ ਕੇ ਵੀ ਕੋਈ ਵੀ ਮਤਲਬ ਇਹ ਇਹ ਗੱਲ ਕਰ ਸਕਦਾ ਜੀ? ਬਾਕੀ ਸਾਰਾ ਨਗਰ ਨਾਲ ਖੜਾ, ਅੰਮ੍ਰਿਤਧਾਰੀ ਬੰਦੇ ਵੀ ਸੀ ਨਾਲ।
ਇੱਕ ਇੱਕ
ਵੀ ਅੰਮ੍ਰਿਤਧਾਰੀ ਮਤਲਬ ਬੀਬੀ ਹੈ ਮੇਰੀ ਨੋ ਇੱਕ ਮਿੰਟ।
ਆ ਪੱਤਰਕਾਰ ਹਜੇ ਵੀ ਧੱਕੇ ਮਾਰਦੇ ਆ, ਹਜੇ ਵੀ ਧੱਕੇ ਮਾਰਦੇ ਫਿਰ।
ਗਲਤ ਆ। ਸਾਡੀ ਇਹ ਜੇ ਸਾਡੀ ਮੌਜੂਦਗੀ ਦੇ
ਧੱਕੇ ਮਾਰਦੇ ਆ।
ਚਲੋ ਉਹ ਚਲੋ, ਕੋਈ ਨਹੀਂ, ਕੋਈ ਨਹੀਂ।
ਘਰੇ ਆ ਕੇ ਗੁੰਡਾਗਰਦੀ ਹੋ ਰਹੀ ਹੈ। ਪੱਤਰਕਾਰਾਂ ਨੇ ਘਰੇ ਸੱਦ ਕੇ ਪੱਤਰਕਾਰਾਂ ਨਾਲ ਗੁੰਡਾਗਰਦੀ ਹੋ ਰਹੀ ਹੈ।
ਜੇ ਸਾਡੇ ਸਾਹਮਣੇ ਧੱਕਾ
ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਪੱਤਰਕਾਰਾਂ ਨਾਲ ਧੱਕਾ ਕਰ
ਕੋਈ ਧੱਕਾਸ਼ਾਹੀ ਹੋਈ, ਅਸੀਂ ਕੋਈ ਧੱਕਾ ਨਹੀਂ ਹੋਇਆ ਜੀ। ਅਸੀਂ ਤੁਹਾਡੇ ਕੋਲ ਗੱਲ ਚੱਲ ਕੇ ਆਏ ਹਾਂ। ਇਹ ਕੰਮ ਵਿਗੜ ਗਿਆ ਤੁਹਾਡੇ ਕੋਲ ਕਿ ਪ੍ਰਸ਼ਾਸਨ ਤੋਂ ਸੰਭਾਲਿਆ ਨਹੀਂ ਜਾਂਦਾ।
ਅਸੀਂ ਚਾਹੁੰਦੇ ਹਾਂ ਕਿ ਉਹਨਾਂ ਨੂੰ ਵੀ ਇੱਥੇ ਬੁਲਾਇਆ ਜਾਵੇ ਤੇ ਉਹ ਬੰਦੇ ਨੂੰ ਵੀ ਬੁਲਾਇਆ ਜਾਵੇ ਕਿ ਉਹ ਸਰਪੰਚ ਮੈਂਬਰ ਆ ਕਿ ਕੌਣ ਆ ਜਿਹੜਾ ਕਹਿੰਦਾ ਸੀ ਵੀ ਮਹਾਂਪੁਰਖ ਪੈਸਾ ਲੈ ਕੇ ਕੰਮ ਉਹਨਾਂ ਨੂੰ ਵੀ ਕਿਹਾ ਵੀ ਇੱਥੇ
ਫੌਜਾਂ ਨੂੰ ਉਹਨਾਂ ਨੇ ਕਿਹਾ, ਫੌਜਾਂ
ਸਾਡੇ ਤੇ ਐਲੀਗੇਸ਼ਨ ਲਾਈ ਆ।
ਮੇਰੀ ਗੱਲ ਸੁਣੋ ਜੀ, ਮੇਰੀ ਵਾਈਫ ਦਾ ਹਾਰਟ ਦਾ ਆਪਰੇਟ ਹੋਇਆ ਵਾ, ਜੇ ਉਹਨਾਂ ਨੂੰ ਮਤਲਬ ਇੰਨੇ ਬੰਦਿਆਂ 'ਚ ਨਹੀਂ ਬੋਲ ਸਕਦੇ।
ਦੇਖੋ ਇਹ
ਕੱਲ ਵੀ ਕੱਲ ਵੀ ਮਾੜਾ ਮੋਟਾ ਕੱਲ ਵੀ ਮਾੜਾ ਮੋਟਾ ਬੋਲੇ, ਹਾਰਟ ਦੀ ਨਹੀਂ ਬੋਲ ਸਕਦੇ।
ਉਹਨੂੰ ਹਾਰਟ ਦੀ ਪ੍ਰੋਬਲਮ ਫੌਜਾਂ ਵੇਖ ਕੇ ਹੋ ਗਈ ਆ ਕਿ ਪਹਿਲਾਂ ਸੀ?
ਆਪਾਂ ਗੱਲ ਮੁਕਾਉਣੀ। ਪਹਿਲਾਂ ਜੀ ਆਪਰੇਟ ਹੋਇਆ ਵਾ ਹਾਰਟ ਦਾ।
ਫਿਰ ਉਹ ਸੋਸ਼ਲ ਮੀਡੀਆ ਤੇ ਜਿਹੜੀ ਬੋਲ ਰਹੀ ਸੀ, ਉਹ ਸਾਨੂੰ ਲੱਗ ਹੀ ਨਹੀਂ ਰਿਹਾ ਕਿਉਂਕਿ ਹਾਰਟ ਦੀ ਪ੍ਰੋਬਲਮ।